ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਕੋਹਾਲੀ ਦੇ ਹਰਜਿੰਦਰ ਸਿੰਘ ਨੇ ਆਪਣੇ ਹੀ ਪਿੰਡ ਦੇ ਅਨਮੋਲ ਸਿੰਘ ਅਤੇ ਹਰਜੀਤ ਸਿੰਘ ਤੇ ਦੋਸ਼ ਲਗਾਏ ਕਿ ਉਹਨਾਂ ਵੱਲੋਂ ਮੇਰੇ ਘਰ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਉੱਪਰ ਬਾਲ-ਬਾਲ ਉਹ ਬਚ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਦਵਿੰਦਰ ਸਿੰਘ ਨੇ ਦੱਸਿਆ ਕਿ ਮੇਰਾ ਉਕਤ ਵਿਅਕਤੀ ਨਾਲ ਕਿਸੇ ਗੱਲ ਤੋਂ ਮਾਮੂਲੀ ਤਕਰਾਰ ਹੋਈ ਸੀ, ਜਿਸ ਦਾ ਰਾਜੀਨਾਮਾ ਹੋ ਚੁੱਕਾ ਹੈ, ਪਰ ਉਕਤ ਵਿਅਕਤੀਆਂ ਵੱਲੋਂ ਰਾਤ ਨੌਂ ਵਜੇ ਦੇ ਕਰੀਬ ਕੁਝ ਅਣਪਛਾਤਿਆਂ ਨੂੰ ਨਾਲ ਲੈ ਕੇ ਸਾਡੇ ਉੱਪਰ ਹਮਲਾ ਕਰਤਾ ਅਤੇ ਗੋਲੀ ਚਲਾਈ, ਜੋ ਕਿ ਸਾਡੇ ਦਰਵਾਜ਼ੇ ਤੇ ਲੱਗੀ। ਬੜੀ ਮੁਸ਼ਕਲ ਨਾਲ ਆਪਣੀਆਂ ਜਾਨਾਂ ਬਚਾਈਆਂ। ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਮੰਗ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਅਤੇ ਜਿਹੜਾ ਵਿਅਕਤੀਆਂ ਨੇ ਗੋਲੀ ਚਲਾਈ ਹੈ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਸੇ ਸੰਬੰਧੀ ਜਦੋਂ ਵਿਰੋਧੀ ਧਿਰ ਦੇ ਨਾਲ ਦਵਿੰਦਰ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਆਖਿਆ ਕਿ ਅਸੀਂ ਕਿਸੇ ਦੇ ਉੱਪਰ ਕੋਈ ਗੋਲੀ ਨਹੀਂ ਚਲਾਈ, ਸਾਨੂੰ ਨਜਾਇਜ਼ ਹੀ ਫਸਾਇਆ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਮੇਜਰ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਇਸ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਗੋਲੀ ਚਲਾਉਣ ਦੀ ਘਟਨਾ ਸੰਬੰਧੀ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਜੋ ਵੀ ਵਿਅਕਤੀ ਦੋਸ਼ੀ ਪਾਇਆ ਜਾਏ, ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਕੋਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਥਾਣਾ ਲੋਪੋਕੇ।
ਹਾਂਜੀ। ਹਾਂਜੀ। ਕੀ ਕੀ ਮਸਲਾ ਜਿਹੜਾ ਰਾਤ ਦਾ ਤੁਸੀਂ
ਮਸਲਾ ਤੇ ਕੁਛ ਵੀ ਨਹੀਂ, ਮਾਮੂਲੀ ਜੀ ਗੱਲ ਹੋਈ ਆ, ਉਹ ਵੀ ਅਸੀਂ ਬਹਿ ਕੇ ਸੁਲਝਾ ਲਿਆ ਸੀ ਮਸਲਾ ਕਿਸੇ ਮੋਹਤਬਾਰ ਦੇ ਆਦਮੀ ਵੱਲ। ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ, ਨਿਰਮਲ ਸਿੰਘ ਉਹਨਾਂ ਦਾ ਨਾਮ ਆ। ਇਹ ਆਪ ਹੀ ਉਹਦੇ ਵੱਲ ਗਏ ਸੀ, ਆਪ ਹੀ ਮੈਨੂੰ ਇਹਨਾਂ ਨੇ ਉੱਧਰ ਬੁਲਾਇਆ। ਮੈਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ, ਪਰ ਇਹਨਾਂ ਨੇ ਉਸ ਮੁੱਦੇ ਨੂੰ ਵਧਾ ਕੇ ਬਾਅਦ ਦੇ ਵਿੱਚ ਇਹਨਾਂ ਨੇ ਮੇਰੇ ਘੰਟਾ ਨਹੀਂ, ਇੱਕ ਇੱਕ ਘੰਟਾ ਵੀ ਨਹੀਂ ਲੰਘਿਆ, ਜਦੋਂ ਉਹਨਾਂ ਦੇ ਘਰੋਂ ਆਏ ਆ ਫੈਸਲਾ ਕਰਕੇ, ਇਹਨਾਂ ਨੇ ਬਾਅਦ 'ਚ ਆਣ ਕੇ ਬੰਦੇ ਬੁਲਾ ਕੇ ਤੇ ਮੇਰੇ ਤੇ ਘਰ ਦੇ ਹਮਲਾ ਕਰਵਾਇਆ, ਗੋਲੀਆਂ ਚਲਵਾਈਆਂ ਵਾ। ਅਨਮੋਲ ਸਿੰਘ ਲੈ ਕੇ ਆਇਆ ਉਹਨਾਂ ਨੂੰ ਨਾਲ ਨਾਲ ਹਰਜੀਤ ਸਿੰਘ ਨੇ ਇਹ ਕਿਹਾ ਵੀ ਤੇਰੇ ਤੇ- ਤੇਰੇ ਨਾਲ ਹੁਣ ਵੇਖਣਾ ਵਾ, ਤੈਨੂੰ ਇਸ ਤਰ੍ਹਾਂ ਨਹੀਂ ਛੱਡਣਾ।
ਹੂੰ।
ਮੌਕੇ ਤੇ ਇਹਨਾਂ ਮੈਨੂੰ ਮੇਰੇ ਸਾਹਮਣੇ ਹੀ ਉਹ- ਉਸ ਆਦਮੀ ਦੇ ਘਰ ਗਿਆ, ਉਹ ਇਸ ਆਦਮੀ ਦਾ ਇਸ ਗੱਲ ਦਾ ਗਵਾਹ ਵੀ ਹੈਗਾ ਵਾ। ਜੇ ਤੇ ਮੈਂ ਇਹਨਾਂ ਨੂੰ ਆਖਿਆ ਛੱਡੋ ਭਰਾ, ਕੋਈ ਗੱਲ ਨਹੀਂ ਗੀ, ਪਰ ਇਹਨਾਂ ਨੇ ਉਸ ਤੋਂ ਬਾਅਦ ਚ ਮੇਰੇ ਘਰ ਮੰਨ ਲਓ ਸਾਢੇ ਕੁ ਨੌ ਦਾ ਟਾਈਮ ਸੀ, ਇਹਨਾਂ ਨੇ ਗੋਲੀਆਂ ਚਲਵਾਈਆਂ ਵਾ।
ਹੂੰ।
ਮੈਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ ਵਾਂ ਵੀ ਮੇਰੀ ਜਾਨੀ ਮਾਨੀ ਨੁਕਸਾਨ, ਬੱਚੇ ਮੇਰੇ ਕੰਮ ਤੇ ਜਾਂਦੇ ਆ, ਇਹਨਾਂ ਨੇ ਮੈਨੂੰ ਅਹ, ਆਪਣਾ ਗੋਲੀਆਂ ਚਲਾਈਆਂ, ਧਮਕੀਆਂ ਦਿੱਤੀਆਂ ਵੀ ਤੈਨੂੰ ਛੱਡਣਾ ਨਹੀਂ ਆ।
ਤੇ ਕੋਈ ਉਦੋਂ ਕੋਈ ਨੁਕਸਾਨ ਹੋਣੋਂ ਬਚ ਗਿਆ ਤੁਹਾਡਾ ਰਾਤ?
ਨੁਕਸਾਨ ਹੋਣੋਂ ਬਚ ਗਿਆ, ਅਸੀਂ ਬਾਹਰ ਨਹੀਂ ਨਿਕਲੇ, ਪਰ ਇਹ ਸਾਨੂੰ ਸਾਂਦੇ ਆਂਦੇ ਰਹੇ ਵੀ ਬਾਹਰ ਆਓ ਜਰਾ।
ਹੂੰ।
ਬਾਕੀ ਇਹ ਬਾਅਦ ਦੇ ਵਿੱਚ ਮੰਨ ਲਓ ਛੇ ਸੱਤ ਬੰਦੇ ਸੀ, ਲੈ ਕੇ ਆਇਆ ਵਾ।
ਕਿੰਨੇ ਕੁ ਬੰਦੇ ਸੀ, ਕਿੰਨੇ ਕੁ ਹਥਿਆਰ ਸੀ ਉਹਨਾਂ ਕੋਲ? ਹੂੰ।
ਇਹਨਾਂ ਇਹਨੂੰ ਹੀ ਪੁੱਛਿਆ ਜਾਵੇ ਵੀ ਇਹ ਕਿਹੜੇ ਬੰਦੇ ਆ, ਸਾਨੂੰ ਤੇ ਪਤਾ ਨਹੀਂ ਇਹ ਕਿਹੜੇ ਬੰਦੇ ਲੈ ਕੇ ਆਇਆ ਇਹ। ਹਾਂਜੀ, ਤਿੰਨ ਗੋਲੀਆਂ ਚੱਲੀਆਂ, ਇੱਕ ਗੇਟ ਤੇ ਫਾਇਰ ਕੀਤਾ, ਦੋ ਇਹਨਾਂ ਨੇ ਜਾ ਕੇ ਪਿੱਛੇ ਕੀਤੇ ਕਿਤੇ।
ਹੋਰ?
ਖੋਲ ਬਰਾਮਦ ਹੋ ਗਿਆ ਵਾ, ਉਹ ਐਸਐਚਓ ਸਾਹਿਬ ਨੂੰ ਤੇ ਆਪਣਾ ਪ੍ਰਸ਼ਾਸਨ ਨੂੰ ਦੇ ਆਏ ਆ।
ਰਾਤੀ ਆਈ ਪੁਲਿਸ ਆਈ ਉਸ ਟਾਈਮ ਮੌਕੇ ਤੇ?
ਰਾਤੀ ਪੁਲਿਸ ਆਈ ਸੀ, ਉਹਨਾਂ ਨੇ ਉਹਨੂੰ ਅਨਮੋਲ ਨੂੰ ਤੇ ਹਾ- ਅ, ਮੰਨ ਲਓ ਗ੍ਰਿਫਤਾਰ ਕਰ ਲਿਆ ਸੀ, ਬਾਕੀ ਬੰਦੇ ਫਰਾਰ ਆ।
ਹੂੰ।
ਅਸੀਂ ਅ, ਪ੍ਰਸ਼ਾਸਨ ਨੂੰ ਅਪੀਲ ਕਰਦੇ ਵੀ ਬਾਕੀ ਬੰਦੇ ਵੀ ਗ੍ਰਿਫਤਾਰ ਕੀਤੇ ਜਾਣ ਤੇ ਸਾਡੀ ਜਿਹੜੀ ਜਾਨੀ ਮਾਨੀ ਨੁਕਸਾਨ ਦਾ ਵਾ, ਸਾਨੂੰ ਇਹਨਾਂ ਦਾ ਡਰ ਆ ਤੇ ਸਾਡਾ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ।
ਅ, ਜੀ ਸਰ, ਜਿਹੜਾ ਪਿੰਡ ਕੋਹਾਲੀ ਦੇ ਵਿੱਚ ਰਾਤ ਗੋਲੀ ਚੱਲੀ ਹੈ, ਕੋਈ ਝਗੜਾ ਹੋਇਆ, ਕੀ ਮਾਮਲਾ ਜੀ?
ਇਹ ਸਰ ਗੱਲ ਇਦਾਂ ਵਾ ਵੀ ਦਵਿੰਦਰ ਸਿੰਘ ਏਲੀਅਸ ਨਿੱਕਾ ਵਾਸੀ ਕੋਹਾਲੀ ਨੇ ਰਾਤੀ ਨੌ ਸਾਢੇ ਨੌ ਵਜੇ ਇਤਲਾਹ ਦਿੱਤੀ ਸੀ ਸਾਨੂੰ ਵੀ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਸਾਡੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਏ ਆ। ਜੇ ਤੇ ਮੌਕੇ ਤੇ ਜਾ ਕੇ ਵੇਖਿਆ ਪਰ ਕੋਈ ਖੋਲ ਵਗੈਰਾ ਬਰਾਮਦ ਨਹੀਂ ਹੋਇਆ, ਪਰ ਉਹਨਾਂ ਕਿਹਾ ਵੀ ਜਿਹੜਾ ਹੈਗਾ ਇਹ ਆਪਣਾ ਪਿੰਡ ਦਾ ਅਨਮੋਲ ਸਿੰਘ, ਉਹਦੇ ਕਹਿਣ ਤੇ ਫਾਇਰਿੰਗ ਹੋਈ ਆ। ਅਨਮੋਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਬਾਕੀ ਸੀਸੀਟੀਵੀ ਫੁਟੇਜ ਜਿਹੜੀ ਖੰਗਾਲੀ ਜਾ ਰਹੀ।
ਤਾਂ ਕੋਈ ਆਇਆ ਵੀਡੀਓ ਵਿੱਚ, ਕਿੰਨੇ ਕੁ ਬੰਦੇ ਸੀ ਜਿਹੜੀ ਦੇਖੀ ਜਾ ਰਹੀ ਹੈ ਜੀ?
ਚਾਰ ਬੰਦੇ ਸੀ ਜੀ ਜਿਹੜੇ ਵਿੱਚ ਵੀਡੀਓ 'ਚ ਆਏ ਆ, ਉਹ ਅਣਪਛਾਤੇ ਵਿਅਕਤੀ ਨੇ।
ਗੋਲੀ ਚੱਲੀ ਹੈ ਜੀ?
ਵੀ ਇਹ ਇਹਨਾਂ ਦੇ ਕਹਿਣ ਮੁਤਾਬਕ ਚੱਲੀ, ਪਰ ਖੋਲ ਕੋਈ ਬਰਾਮਦ ਨਹੀਂ ਹੋਇਆ ਜੀ ਮੌਕੇ ਤੋਂ।